ਖੰਨਾ ਦੇ ਸ਼ਿਪੂਰੀ ਮੰਦਿਰ ਦੇ ਵਿੱਚ 15 ਅਗਸਤ ਨੂੰ ਤੜਕੇ ਕਰੀਬ 3:30 ਵਜੇ ਚੋਰੀ ਅਤੇ ਸ਼ਿਵਲਿੰਗ ਖੰਡਿਤ ਕਰਨ ਦੀ ਘਟਨਾ ਵਿੱਚ ਚਾਰ આરોપી ਫੜੇ ਗਏ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਟਵੀਟ ਕਰਕੇ ਇਸ ਦੀ ਪੁਸ਼ਟੀ ਕੀਤੀ ਸੀ ਇੰਟਰਸਟੇਟ ਗਿਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਇਹ ਪੂਰੇ ਭਾਰਤ ਚਤਾਲਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਇਸ ਆਪਰੇਸ਼ਨ 'ਚ ਪੰਜਾਬ ਚੰਡੀਗੜ੍ਹ ਉੱਤਰਾਖੰਡ ਅਤੇ ਲਖਨਊ ਪੁਲਿਸ ਦਾ ਸਹਿਯੋਗ ਰਿਹਾ ਹਨ ਦੱਸਿਆ ਕਿ 6 ਟੀਮਾਂ ਦਾ ਗਠਨ ਕੀਤਾ ਸੀ ਇਸ ਵਿੱਚ ਉੱਤਰਾਖੰਡ ਪੁਲਿਸ ਦੀ ਮਦਦ ਨਾਲ ਮੁੱਖ આરોપી ਰੇਸ਼ਮ ਸਿੰਘ ਔਰ ਫ੍ਰਿੰਕੂ ਨਿਵਾਸੀ ਸਿੰਦੀ ਝਾਲਾ ਥਾਣਾ ਸਿਤਾਰਗੰਜ ਜ਼ संग सिंह नगर उत्तराखंड नु दिल्ली तो काबू ਕੀਤਾ ਗਿਆ ਚੰਡੀਗੜ੍ਹ ਪੁਲਿਸ ਨੇ ਮਦਦ ਨਾਲ ਰਵੀ ਕੁਮਾਰ ਨਿਵਾਸੀ ਮਹਿਨਪੁਰ थाना ਨੰਗਲ ਜ਼ਿਲ੍ਹਾ ਰੋਪੜ ਨੂੰ ਚੰਡੀਗੜ੍ਹ ਤੋਂ ਕਾਬੂ ਕੀਤਾ ਹੈ ਹਾਨੀ ਨਿਵਾਸੀ ਮਹਿਨਪੁਰ थाना ਨੰਗਲ ਜ਼ਿਲ੍ਹਾ ਰੋਪੜ ਨੂੰ ਰੋਪੜ ਤੋਂ ਹੀ ਕਾਬੂ ਕੀਤਾ ਹੈ ਵਿਰੋਧ ਦੇ ਵਿੱਚ ਚੋਰੀ ਦਾ ਸਮਾਨ ਖਰੀਦਣ ਵਾਲੇ ਜੁਵੈਲਰ ਰਾਜੀਵ ਕੁਮਾਰ ਸੋਨੀ ਨਿਵਾਸੀ ਕੁਮਾਰਪੁਰਮ थानापुरा ਜ਼ਿਲ੍ਹਾ ਲਖਨਊ ਉੱਤਰ ਪ੍ਰਦੇਸ਼ ਨੂੰ ਵੀ ਕਾਬੂ ਕੀਤਾ ਹੈ ਮੈਡਮ ਕਰੇਤਾ ਸਾਹਿਬ ਕਿਆ ਬੋਲੀ ਨੂ ਮੈਂ ਪੁੱਛ ਸਕਦਾ ਹਾਂ ਸਤਿ ਸ਼੍ਰੀ ਅਕਾਲ ਜੀ ਜਿਵੇਂ ਤੁਸੀਂ ਸਾਰੇ ਨੇ ਜਾਣਦੇ ਹੈਗੇ 15 ਅਗਸਤ 2024 ਨੂੰ ਆਪਣੇ પ્રાਚੀਨ ਸ਼ਿਵ ਮੰਦਿਰ ਸ਼ਿਵਪੁਰੇ ਦੇ ਏਰੀਆ ਦੇ ਵਿੱਚ ਚੋਰੀ ਹੋਈ ਸੀਗੀ ਔਰ ਚੋਰੀ ਚੋਰੀ ਕਰਨ ਦੇ ਦੌਰਾਨ ਇੰਨੇ ਸ਼ਿਵ ਮੰਦਿਰ ਦਾ ਸ਼ਿਵਲਿੰਗ ਦੀ ਪਰੰਪਰਿ ਸ਼ਿਵਲਿੰਗ ਦੇ ਇੰਨੇ ਖੰਡਿਤ ਕੀਤਾ ਸੀਗਾ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਸੌਰੀ ਆਪਣੀ ਲੋਕਲ ਲੋਕੀਏ ਪੰਜਾਬ ਦੇ ਸਾਰੇ ਲੋਕੀ ਉਹਨਾਂ ਦੇ ਧਾਰਮਿਕ ਭਾਵਨਾਵਾਂ ਉਠੇ ਇਸ ਪਹੁੰਚਾ ਸੀਗਾ ਉਹ ਰੋਸ਼ਨੀ ਜੋ ਹੈਗਾ ਸਾਨੂੰ ਦਿਖਣ ਨੂੰ ਮਿਲਿਆ ਸੀ ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਸਾਡੇ ਛੇ ਟੀਮ ਬਣੀ ਸੀਗੇ ਇਮੀਡੀਏਟਲੀ ਇਸ ਕੰਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਦਾ ਵੀ ਮਦਦ ਮਿਲਿਆ ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਿਆਂ ਦੀ ਔਰ ਵੱਖ-ਵੱਖ ਜੋ ਰਾਜ ਦੀ ਜੋ ਅਲੱਗ ਬਾਕੀ ਦੀ ਸਟੇਟ ਹੈਗੇ ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ ਮੈਂ ਪੀਸੀ ਦੇ ਦੌਰਾਨ ਤਨ ਦਸਤਾਵਾਂ ਦੀ ਤੇ ਇਹ ರೀತಿ ਕੰਮ ਕਰਦੇ ਹੋਏ ਅ ਸਾਨੂੰ ਦੋ ਸਸਪੈਕਟ ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ ਵੀਡੀਓ ਫੁਟੇਜ ਮਿਲੇ ਸੀ ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁਟ ਸਾਨੂੰ ਮਿਲ ਸਕਦੀ ਸੀ ਅ ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਦੀ ਕੰਮ ਹੁੰਦੀ ਹੈ ਉਹਦੇ ਨਾਲ ਵੀ ਕੰਮ ਕਰਦੇ ਹੋਏ ਅਸੀਂ ਪੁਰਾਣੇ ਜੋ ਕੇਸਸ ਇਸ ਤਰੀਕੇ ਦੇ ਜੋ ਚੋਰੀ ਹੈਗੀ ਆ ਉਹ ਵਕ ਵਕ ਅਗਰ ਮੰਨ ਲਿਜੀਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ ਉਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੁਲਾ ਵੱਲੋਂ ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ ਇੱਕ ਦਿੱਲੀ ਤੋਂ ਮਿਲੇ ਸੀ ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਤੇ ਜ਼ੀਰੋ ਇਨ ਕੀਤਾ ਸੀਗਾ ਉਹਨਾਂ ਨੂੰ ਫੋਲੋ ਕਰਦੇ ਹੋਏ ਉੱਤਰਾਖੰਡ ਤੋਂ ਇਕ ਮੇਨ ਦੋਸ਼ੀ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਨ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਪੂਰੀ ਮੰਦਿਰ ਹੈ ਇੱਥੋਂ ਦੀ ਇਹਨੇ ਚੋਰੀ ਕੀਤਾ ਸੀਗਾ ਇਹਦੇ ਨਾਲ ਦੇ ਜੋ ਸੀਗੇ ਇੱਕ ਰਵੀ ਕੁਮਾਰ ਸੀਗਾ ਉਹ ਰੋਪੜ ਜ਼ਿਲ੍ਹਾ ਜ਼ਿਲ੍ਹਾ ਰੋਪੜ ਪੰਜਾਬ ਸਟੇਟ ਦਾ ਸੀਗਾ ਨਾਲੇ ਉਹਨਾਂ ਦੇ ਨਾਲ ਇੱਕ ਹਨੀ ਉਹ ਵੀ ਰੋਪੜ ਦਾ ਸੀਗਾ ਔਰ ਇੱਕ 모हित ਉਹ ਹੈਗਾ ਅਲੀਗੜ ਉੱਤਰ ਪ੍ਰਦੇਸ਼ ਦਾ ਉਦੇ ਨਾਲ ਜੋ ਇਹਨਾਂ ਦੇ ਨਾਲ ਜੋ ਸੁਨਿਆਰਾ ਹੈਗਾ ਉਹ ਹੈਗਾ ਲਖਨਾਉ ਉੱਤਰ ਪ੍ਰਦੇਸ਼ ਦਾ ਸੋ ਇੰਨੇ ਇਹਨਾਂ ਦੇ ਵਿੱਚ ਕੰਮ ਕਰਦੇ ਹੋਏ ਟੈਕਨੀਕਲੀ ਕੰਮ ਕਰਦੇ ਹੋਏ ਖੰਨਾ ਪੁਲਿਸ ਦੇ ਵੱਖ-ਵੱਖ ਟੀਮ ਇਕੱਟੇ ਇਹ ਸਾਰੇ ਰਾਜਿਆ ਦੇ ਵਿੱਚ ਆਪਣੀ ਟੀਮ ਰੇਡ ਕਰ ਰਹੀ ਸੀਗੇ ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀ ਸ਼੍ਰੀਮਤੀ ਕਵਰਦੀਪ ਕੋਰ ਉਹਨਾਂ ਦਾ ਮੈਂ ਧੰਵਾਦ ਦੇਣਾ ਚਾਹਾਂਗੀ ਉਹਨਾਂ ਦੇ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ ਉਹਦੇ ਨਾਲ ਨਾਲ ਐਸਐਸਪੀ ਉਦਮ ਸਿੰਘ ਨਗਰ ਉਤਰਾਖੰਡ ਰਾਜ ਉਤਰਾਖੰਡ ਮੰਜੂਨਾਥ ਜੀ ਹੁਣ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ ਉਹਨਾਂ ਨੇ ਉਦਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ ਉਹਨਾਂ ਦੇ ਨਾਲ-ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ ਉਸਤੇ ਅਲਾਵਾ ਜੋ ਲੋਕਲ ਟੀਮ ਸੀਗੇ ਉਹਨੇ ਰੋਪੜ ਤੋਂ ਅਰੈਸਟ ਕੀਤੇ ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ ਸੀਆਈਏ ਦੇ ਇੰਸਪੈਕਟਰ ਅਮਨਦੀਪ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੀ ਉਹਨਾਂ ਦੇ ਨਾਲ-ਨਾਲ ਸਬ ਇੰਸਪੈਕਟਰ ਸਿਮਰਨ ਆਪਣੇ ਟੈਕਨੀਕਲ ਦੇ ਦੌਰਾਨ ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ ਇਹ ਇਨੇ ਬਹੁਤ बढ़िया ਕੰਮ ਕੀਤਾ ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ ਏਐਸਆਈ ਜੀਪੀ ਸਿੰਘ ਏਐਸਆਈ ਕੁਲਦੀਪ ਏਐਸਆਈ ਰਜਿੰਦਰ ਔਰ ਕਨਸਟੇਬਲ ਅਮਨਪ੍ਰੀਤ ਇਹਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵੀਜ਼ਨ ਜੋ ਚੱਲ ਰਿਹਾ ਸੀਗਾ ਉਹ ਆਪਣੀ ਐਸਪੀਡੀ ਸਾਹਿਬ ਸਰਵਜਿੰਦਲ ਜੀ ਉਹ ਕਰ ਰਹੇ ਸੀਗੇ ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ ਇਹਨਾਂ ਦਾ ਸੈਂਸਿਟਿਵ ਸੈਂਸਿਟੀਵਿਟੀ ਨੂੰ ਧਿਆਨ ਨੇ ਰੱਖਦੇ ਹੋਏ ਡੀਜੀਪੀ ਸਾਹਿਬ ਪੰਜਾਬ ਗੌਰਵ ਯਾਦਵ ਜੀ ਔਰ ਨਾਲੇ ਆਪਣੇ ਲੁਧਿਆਣਾ ਰੇਂਜ ਡੀਆਈਜੀ ਮੈਡਮ ਦਨਪ੍ਰੀਤ ਕੋਰ ਹਰ ਇੱਕ ਜੋ ਆਪਣਾ ਤਫਤੀਸ਼ ਦਾ ਪਹਿਲੂ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ ਔਰ ਮੈਂ ਸਾਰੇ ਹੀ ਸੀਨੀਅਰ ਅਫਸਰਸ ਦਾ ਧੰਨਵਾਦ ਕਰਨਾ ਚਾਹਾਂਗੀ ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੇ ਉਹਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਹੀ ਦਿੱਤੇ ਤੜੇ ਰਹੀ ਮੈਂ ਦੇਣਾ ਚਾਹਾਂਗੀ ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇਹਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵੱਖ-ਵੱਖ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈ ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਸਾਡੇ ਤਫਤੀਸ਼ ਦੌਰਾਨ ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆਂ ਹੋਰ ਮੰਨੇ ਜਿਨ੍ਹਾਂ ਨੇ ਬੈਂਗਲੌਰ ਕਰਨਾਟਕਾ ਦੇ ਵਿੱਚ ਕੀਤੀ ਸੀਗੇ ਪਿਛਲੇ 2 ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੇ ਸੀਗੇ ਤਕਰੀਬਨ 8 ਕਿਲੋ ਚਾਂਦੀ ਇਹਨੇ ਉਥੋਂ ਦੀ ਚੋਰੀ ਕਰਕੇ ਲਿਆਏ ਸੀ ਔਰ ਇਸੀ ਸੋਨਿਆਰੇ ਨੂੰ ਇਹਨੇ ਵੇਚਿਆ ਸੀਗਾ ਇਸ ਤੇ ਅਲਾਵਾ ਤੁਹਾਨੂੰ ਯਾਦ ਹੋਊਗਾ 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੁਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀ ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ ਜੂ ਇਹਦੇ ਚ ਰੇਸ਼ਮ ਸਿੰਘ ਜੋ ਹੈ ਮੇਨ ਅਨਦਰ ਮੈਂਬਰ ਹੈਗਾ ਗੈਂਗ ਦਾ ਉਨ੍ਹਾਂ ਦੇ ਉਤੇ 10 ਪਰਚੇ ਹੈਗੇ ਆ ਚੋਰੀ ਆ ਦੀ ਉਹਦੇ ਵਿੱਚ ਲਖਨਊ ਤੋਂ ਲਖਨਊ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੂਲੇ ਦੇ ਨੇ ਔਰ ਉਤਰਾਖੰਡ ਦੇ ਨੇ ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹਨਾਂ ਨੇ ਕੱਲ ਰਾਤ ਦਿੱਲੀ ਤੋਂ ਨਿਕਲਣਾ ਸੀਗਾ ਤਮਿਲਨਾਡੂ ਔਰ ਤੇਲੰਗਾਨਾ ਕੇ ਲਈ ਉਹਨਾਂ ਨੇ ਉੱਥੇ ਚੋਰੀ ਕਰਨਾ ਸੀ ਦੋ ਮੰਦਿਰਾਂ ਦੇ ਵਿੱਚ ਦੋ ਮੰਦਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਰ ਇਹਨੇ ਤਮਿਲਨਾਡੂ ਦੇ ਵਿੱਚ ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗ੍ਰੋਹੋ ਦੇ ਵਿੱਚ ਆ ਗਏ ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ ਉਹਦੇ ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ ਦੋ ਚੋਰੀ ਆ ਉਹ ਵੀ ਇਹਦੇ ਵਿੱਚ ਟ੍ਰੇਸ ਹੋਏ ਨੇ ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ ਹਲੇ ਇਹਨਾਂ ਦੇ ਪਿਛਕੜ ਨੂੰ ਨਾ ਬਾਕੀ ਹੈਗਾ ਤਾਂ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਉਗੀ ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਇਹਦੇ ਨਾਲ ਹੀ ਜੋ ਜੁਵਲਰ ਹੈਗਾ ਜੋ ਸੁਨਿਆਰਾ ਹੈਗਾ ਉਹਦੇ ਤੇ ਵੀ ਕਟੋ-ਕਟ 12 ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੋਲੇਜ 'ਚ ਆਏ ਹੋਏ ਨਹੀਂ ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇਹਨਾਂ ਦੇ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ ਇਹ ਦੇਖਦੇ ਸੀਗੇ ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕੀ ਮੰਦਿਰ ਦੇ ਫੋਟੋ ਦੇਖਦੇ ਸੀ ਉਹਨੂੰ ਦੇਖ ਕੇ ਉਥੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ ਤੋਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਆਈ ਥਿੰਕ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ ਉਹਦੀ ਤਰ੍ਹਾਂ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ ਚ ਜਾ ਕੇ ਦੱਖਣ ਭਾਰਤ ਦੇ ਵਿੱਚ ਜਾ ਕੇ ਉਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ ਤੋਂ ਮੈਂ ਇਹ ਮੰਨਦੀ ਆ ਕਿ ਵਿਦ ది ਸਪੋਰਟ ਫਰਮ ਦ ਸੀਨੀਅਰਸ ਸੌਰੀ ਸੀਨੀਅਰ ਆਫੀਸਰਸ ਦੇ ਸਪੋਰਟ ਦੇ ਨਾਲ ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ अरोड़ा ਜੀ ਆਈਸੀਆਈ ਇੱਥੇ ਤੁਸੀਂ ਸਾਰੇ ਜਾਣਦੇ ਹੋਗੇ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ ਟ੍ਰੇਸ ਕਰ ਲਾਂਗੇ ਤਾਂ ਉਹਨਾਂ ਦਾ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ ਹੈ ਔਰ ਲੋਕਲ ਆਪਣੀ ਟੀਮ ਹੈਗੇ ਪੰਜਾਬ ਪੁਲਿਸ ਦੀ ਟੀਮ ਪਾਵੇਂ ਉਹ ਖੰਨਾ ਖੰਨਾ ਪੁਲਿਸ ਦੀ ਹੈਗੀ ਆ ਜਾਂ ਦੂਜੇ ਪੁਲਿਸ ਦੀ ਹੈਗੀ ਇਹਨਾਂ ਸਾਰਿਆਂ ਦੇ ਅਫਰਟਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟ੍ਰੇਸ ਹੋਇਆ ਬੁੱਧਵਾਰ ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲ ਜਿਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ ਔਰ ਜੋ ਇਹਨਾਂ ਨੇ ਚਾਂਦੀ ਵੇਚੀ ਸੀ ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਵੇਚੀ ਸੀ ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੀ ਉਸ ਚੋਰੀ ਦਾ ਸਮਾਨ ਇਸ ਸੁਨਿਆਰਾਂ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸ ਨੂੰ ਪਿਗਲਾ ਕੇ ਉਥੋਂ ਦੀ ਜੁਐਲਰੀ ਬਣਾਦਾ ਸੀਗਾ ਕਿ ਭਾਵੇਂ ਉਹ ਫਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇ ਹੈਗੇ ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀਗਾ ਇਹਦੇ ਵਿੱਚ ਸਾਨੂੰ ट्रांजैक्शंस ਵੀ ਮਿਲੇ ਨੇ ਜੋ ਇੰਨੇ ਵੇਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਪੁਨਰ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਔਰ ਇਹਦੇ ਨਾਲ-ਨਾਲ ਇਹਨਾਂ ਨੇ ਹੋਰ ਵੀ ਜੋ ਕਰਾਈਮ ਇਹਨਾਂ ਨੇ ਕੀਤੇ ਆ ਵਕ-ਵਕ ਸਟੇਟਸ ਦੇ ਵਿੱਚ ਉਹਨਾਂ ਨੂੰ ਵੀ ਮੰਨੇ ਹੈਗੇ ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਉੱਥੋਂ ਦੀ ਉਹਨਾਂ ਨੂੰ ਵੀ ਰਿਕੁਐਸਟ ਕਰ ਲਾਂਗੇ ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜਾਊਗਾ ਉਹਦੇ ਜੀ ਜੋ ਵੀ ਚੀਜ਼ੇ ਸਾਹਮਣੇ ਆਣਗੇ ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ ਦੇਖਿਓ ਜੀ ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਚੁਗੇ ਨਵੇਂ ਜੁੜ ਜਾਂਦੇ ਸੀਗੇ ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋहिणी ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ ਉਹ ਮਹਾਰਾਸ਼ਟਰ ਦਾ ਹੈਗਾ ਉਹ ਹਲੇ ਉਹ ਮਿਸਿੰਗ ਹੈਗਾ ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ ਜੋ ਚੋਰੀ ਦਾ ਸਮਾਨ ਹੀ ਕਰਦੇ ਸੀ ਉਹਨਾਂ ਨੂੰ ਪਿਗਲਾ ਕੇ ਅੱਗੇ ਹੀ ਕੰਮ ਕਰਦਾ ਸੀ ਮੈਡਮ ਜਿਹੜੇ ਰਵੀ ਤੇ ਹਨੀ ਹੈ ਜੀ ਰੋਪੜ ਦੇ ਜੀ ਕਿ ਇਹ ਪੰਜਾਬ ਨਾਲ ਦੀ ਜੁੜੇਟਡ ਦੇ ਜਾਂ ਯੂਪੀ ਬਿਹਾਰ ਦੇ ਦੇ ਕੋਈ ਬੈਕਗ੍ਰਾਉਂਡ ਰਵੀ ਕੁਮਾਰ ਔਰ ਜੋ ਹਣੀ ਹੈ ਇਹ ਦੋਨੋਂ ਪੰਜਾਬ ਕੇ ਰਹਿਨੇ ਵਾਲੇ ਹੈ ਇਨ੍ਹਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ 1 ਸਾਲ ਪਹਿਲੇ 1 ਸਾਲ ਪਹਿਲੇ ਰੇਸ਼ਮ ਦੇ ਨਾਲ ਇਨ੍ਹਾਂ ਦੀ ਆਪਸੀ ਦੋਸਤੀ ਹੋਈ ਸੀ ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਹੈ ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ ਇੱਥੇ ਆ ਕੇ ਉਹਨੂੰ ਦੱਸਤਾ ਕਿ ਅਸੀਂ ਇਹ ਕੰਮ ਕਰਨੀ ਹੈਗੀ ਤੋ ਉਹ ਕਮਿਟੀ ਕਾਇਮ ਕਰਾਈ। ਚੋਰੀ ਕਰਨ ਤਾਂ ਚੋਰੀ ਕਰਨ ਤੋਂ ਬਾਅਦ ਖੰਨੇ ਚ ਕੋਈ ਰਹਿਣ ਦਾ ਟਿਕਾਣਾ ਨਹੀਂ। ਨਹੀਂ ਜੀ ਉਹ ਚੋਰੀ ਕਰਨ ਤੋਂ ਇਮੀਡੀਏਟਲੀ ਬਾਅਦ ਖੰਨੇ ਤੋਂ ਨਿਕਲ ਗਏ ਸੀਗੇ। ਖੰਨੇ ਹੋ ਰਹੀ ਹੈ। ਪਿੱਛੇ ਕੋਈ ਧਾਰਮਿਕ, ਥਾਕ ਦਾ ਕੋਈ ਛੱਟ ਪੇਨ ਦਾ ਕੋਈ ਬੇਅਦਬੀ ਕਰਵਾਵਾ ਮਸਲਾ ਹੈਗਾ। ਨਹੀਂ ਜੀ ਇਹਦੇ ਵਿੱਚ ਬੇਅਦਬੀ ਨਹੀਂ ਹੈਗਾ ਜਿਵੇਂ ਤੁਸੀਂ ਅਗਰ ਜੋ ਵੀਡੀਓ ਵਾਇਰਲ ਹੋਇਆ ਸੀਗਾ ਉਹ ਵੀ ਤੁਸੀਂ ਦੇਖੋਗੇ। ਤੋਂ ਇਹ ਆਏ ਸੀਗੇ ਚੋਰੀ ਕਰਨ ਦੇ ਮਕਸਦ ਦੇ ਨਾਲ। ਇੱਕ ਬੰਦਾ ਪਹਿਲੇ ਆਉਂਦਾ ਆ ਉਹ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ ਉਹ ਕਾਹਲਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ ਜਿਵੇਂ ਇਹਨਾਂ ਦੇ ਰੇਸ਼ਮ ਦੀ ਉਤੇ 10 ਪਰਚੇ ਹੈਗੇ ਕਿ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਨੇ ਮੰਦਿਰਾਂ ਦੇ ਵਿੱਚ ਕੀਤੀ ਹੈਗੀ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਇੱਕ ਦੇਵੀ ਟੈਂਪਲ ਜਿਵੇਂ ਤੇ ਕੀਤੀ ਹੈਗੀ ਤੋਂ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਮੈਂ ਮੰਨਦੀ ਹੈ ਜੋ ਚੋਰ ਹੁੰਦਾ ਹੈ ਉਹਦਾ ਕੋਈ دین ਧਰਮ ਨਹੀਂ ਹੁੰਦਾ ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ ਉਹੀ ਬੰਦਾ ਮੰਦਿਰ ਤੇ ਚੋਰੀ ਕਰ ਰਿਹਾ ਹੈ ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਜਾਂ ਉਹਨਾਂ ਦੀ ਡਿਸੈਕ੍ਰੇਸ਼ਨ ਹੋਇਆ ਸੀ ਜੀ ਕਿੰਨੀ ਕਿ ਟੀਮ ਦੇ ਮੈਂਬਰ ਦਾ ਆਇਆ ਨੇ ਉਥੇ ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ ਉਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੇ ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ ਮੋਹਿਤ ਹੈਗਾ ਲੇਕਿਨ ਇਹਨਾਂ ਦੇ ਹਰ ਇੱਕ ਜਦੋਂ ਤੁਸੀਂ ਐਫ ਆਈ ਆਰ ਆਪਾਂ ਕੱਢ ਕੇ ਦੇਖਦੇ ਆ ਹਰੇਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ ਯਾ ਰੇਸ਼ਮ ਰਹਿੰਦਾ ਯਾ ਮੋਹਿਤ ਰਹਿੰਦਾ ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈ ਕੋਈ ਮੁਹੰਮਦ ਵੀ ਇਹਨਾਂ ਦਾ ਨਾਮ ਨਹੀਂ ਜੀ ਮੈਂ ਇਹਨਾਂ ਨੂੰ ਨਾਮ ਸਭੀ ਦਾ ਬਤਾ ਦਿਆ ਇਸ ਵਿੱਚ ਕੋਈ ਮੁਹੰਮਦ ਨਹੀਂ ਹੈ ਇਹਨਾਂ ਦਾ ਸਮਾਨ ਤਾਰਿਆ ਗਿਆ ਚਾਂਦੀ ਦਾ ਤੂੰ ਟੋਟਲ ਟਾਲ ਦਿੱਤਾ ਗਿਆ ਕੋਈ ਚੀਜ਼ ਕਿਉਂ ਬਿਲਿਆ ਵੀ ਕੋਈ ਐਸਾ ਕੋਈ ਸਾਫ ਦੀ ਚੀਜ਼ ਮਿਲ ਜੂ ਮਤਲਬ ਜਿਹੜੀ ਬਲੋ ਤਾਂ ਇਹਨਾਂ ਦੀ ਚਾਂਦੀ ਦੀ ਸਮਾਨ ਸੀਗਾ ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਜੀ ਉਸ ਤੋਂ ਇਲਾਵਾ ਕੋਈ ਚੀਜ਼ ਹੋਰ ਨਹੀਂ ਉਹਨਾਂ ਦਾ ਸਮਾਨ ਜਿਹਾ ਐਜ਼ ਇਟ ਇਜ਼ ਪਿਆ ਹੋਆ ਐਜ਼ ਇਟ ਇਜ਼ ਨਹੀਂ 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇਗੇ ਉਨੇ ਉਹਨੂੰ ਪਿਗਲਾਤਾ ਪੂਰਾ ਜੋ ਚਾਂਦੀ ਸੀਗਾ ਉਹਨਾਂ ਨੂੰ ਪਿਗਲਾ ਕੇ ਉਥੋਂ ਦੀ ਸਮਾਨ ਬਣਾਤਾ ਇੰਨੇ तकरीबन 3.5 ਕਿਲੋ ਦੀ 3.5 ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੇਕੇ ਗਏ ਸੀਗੇ ਉਹਨੂੰ ਪਿਗਲਾਤੀ ਪਿਗਲਾ ਕੇ ਫਿਰ ਉਦਾਂ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਏ ਸੀਗਾ ਕੋਈ ਗਲਾਸ ਬਣਾਏ ਸੀ ਕੋਈ ਮੁਕਟ ਬਣਾਏ ਸੀ ਕੋਈ ਇਸ ਤਰੀਕੇ ਦੀ ਚੀਜ਼ ਬਣਾਉਂਦੇ ਨੇ ਕੀ ਗੋਪਾ ਤੇ ਸਰਜੀ ਦਿੱਤੀ ਆ ਜਾਂ ਇਹਨਾਂ ਨੇ ਦੇਖੀ ਕੀਤੀ ਆ ਕੋਈ ਸੇ ਮੰਦਰ ਨਹੀਂ ਇਹਨਾਂ ਦੇ ਇਹ ਕਰਦੇ ਸੀਗੇ ਜੀ ਗੂਗਲ ਦੇ ਵਿੱਚ ਫੋਟੋ ਚੈੱਕ ਕਰਦੇ ਸੀ ਫੋਟੋ ਚੈੱਕ ਕਰਕੇ ਉਚਾਰਦੇ ਨੇ ਬੈਂਗਲੌਰ Karnataka ਮਨਸਾ ਦੇ ਵਿੱਚ ਇਸੇ ਬੋਲ ਕਟਣਾ ਦੇ ਵਿੱਚ ਚੋਰੀ ਦੇ ਨਾਲ ਤੇ ਇਸੇ ਤਰੀਕੇ ਦੀ ਹੁੰਦੀ ਹੈ ਜੀ ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ ਬੈਂਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਉੱਥੋਂ ਦੀ ਬੈਂਗਲੌਰ ਪੁਲਿਸ ਨਾਲ ਹੁਣ ਅਸੀਂ ਟਾਈਪ ਕਰ ਰਹੇ ਹੈਗੇ ਉੱਥੋਂ ਦੀ ਫੋਟੋਗ੍ਰਾਫ ਕਿਸ ਤਰੀਕੇ ਦੀ ਹੈਗੀ ਉਹ ਲੈ ਰਹੇ ਹੈਗੇ ਮੈਨੂੰ ਕਿੰਨੇ ਦਿਨ ਬਾਅਦ ਘਰ ਕੇ ਘੰਨੇ ਦੇ ਵਿੱਚ ਚੋਰੀ ਵਾਰ ਉਸੇ ਦਿਨ ਆਈ ਜੀ 14 ਤਰੀਕ ਸ਼ਾਮ ਨੂੰ ਆਏ 14 ਤਰੀਕ ਸ਼ਾਮ ਨੂੰ ਆਏ 14 ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਇਹਨੇ ਵਾਰਦਾਤ ਕੀਤੀ 2 ਵਜੇ ਇਹਦੇ 2 ਵਜੇ ਤੱਕ 2 ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ 3 ਵਜੇ ਮੰਦਿਰ ਦੇ ਅੰਦਰ ਵੜੇ 3:40 ਬਾਹਰ ਨਿਕਲੇ ਔਰ by 5:30 5:30 6:00 ਵਜੇ ਤੱਕ ਇਹ ਨਿਕਲ ਗਏ ਸੀ ਪੰਜਾਬ ਤੋਂ ਬਾਹਰ ਰਾਤ ਦਾ ਸਮਾਂ ਹੈ ਜੀ ਹਰ ਕੋਈ ਨਹੀਂ ਦੇਖੀ ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਹੈ 10:00 11:00 ਵਜੇ 12:00 ਵਜੇ ਆਏ ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ 4:00 ਵਜੇ ਲੋਕੀ ਆਉਂਦੇ ਆ ਤੋ ਔਰ 10 ਵਜੇ ਵੀ 11 ਵਜੇ 12 ਵਜੇ ਇਹਨਾਂ ਨੂੰ ਪੁਲਿਸ ਦੇਖੀ 1 ਵਜੇ ਵੀ ਪੁਲਿਸ ਦੇਖੀ ਉਸ ਤੋਂ ਬਾਅਦ ਇਹਨੇ ਉਹਦੇ ਕਰਕੇ 3-4 ਘੰਟੇ ਘੁੰਮ ਰਹੇ ਸੀਗੇ ਉੱਥੇ 15 ਅਗਸਤ ਦਾ ਕਿਉਂ ਦੇ ਸੀ ਲਿਆ ਅ ਦੇਖੋ ਜੀ ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਤੇ ਕੋਈ ਮਤਲਬ ਬੰਦਾ ਇਨੇ ਮੈਂ ਤੁਹਾਨੂੰ ਦੱਸਦਾ ਕਿ ਇਨੇ ਇਸ ਇਸ ਤਰੀਕੇ ਦਾ ਵਰਤਣਾ ਕਰਨਾ ਮੈਂ ਕਿ ਮੈਡਮ ਜੀ ਇੱਕ ਸਵਾਲ ਰਿਕਵਰੀ ਹੁਣ ਤੱਕ 3.5 ਕਿਲੋ ਜੋ ਚਾਂਦੀ ਹੈਗੀ ਉਹ ਰਿਕਵਰੀ ਹੈ ਜੀ ਸੋਨੇ ਦੇ ਵਿੱਚ ਜੋ 15 ਦਾ ਨਹੀਂ ਜੀ ਸੋਨੇ ਦੇ ਵਿੱਚ ਜੋ ਨਤ ਸੀਗਾ ਮਾਤਾ ਦੇ ਉੱਤੇ ਜੋ ਲੱਗੇ ਸੀਗੇ ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀਗੀ ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ ਉਹ ਜਦੋਂ ਇਹ ਮੁਖਟ ਕੱਢ ਰਹੇ ਸੀ ਉਸ ਵੇਲੇ ਜੋ ਨਤ ਸੀਗਾ ਉਹ ਉੱਥੇ ਡਿੱਗ ਪਿਆ ਸੀ आ, कपड़े ਦੇ ਅੰਦਰ ਦਿੱਕ ਦਿੱਕ ਪਿਆ ਸੀ ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀ ਕਿ ਨਤ ਉਹਨਾਂ ਨੂੰ ਮਿਲ ਗਈ ਜਿਹੜੀਆਂ ਜਿਹੜੀਆਂ ਬੇਅਦਮੀਆਂ ਹੋ ਰਹੀਆਂ ਨੇ ਪਹਿਲਾਂ ਵੀ ਚੋਰੀਆਂ ਹੋਈਆਂ ਨੇ ਫਸਟ ਟਾਈਮ ਹੋਈ ਐ ਪਹਿਲਾਂ ਚੋਰੀਆਂ ਹੋਈਆਂ ਨੇ ਮੰਦਰਾ ਦੀ ਸੇਵਸਾਇਟੀ ਲਈ ਪ੍ਰਸ਼ਾਸਨ ਵੱਲੋਂ ਕੀ ਕਰੀ ਚੁੱਕੇ ਜਾ ਰਹੇ ਨੇ ਉਹਦੇ ਵਿੱਚ ਦਿਖੀ ਜੀ ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉਥੇ ਪੀਸੀਆਰ ਵਗੈਰਾ ਵਧੂੜੀ ਹੈਗੀ ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੀ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਇਸ ਸੀਸੀਟੀਵੀ ਕੈਮਰਾਸ ਇਹਨਾਂ ਨੂੰ ਆਪਾਂ ਵੱਤ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ ਜਿੱਥੇ ਮੰਦਿਰ ਹੈ ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ ਕਲੋਨੀਆਂਜ਼ ਹੈ ਗੇਟਿਡ ਕਮਿਊਨਿਟੀਆਂ ਉੱਤੇ ਸਾਰੇ ਅਸੀਂ ਕੈਮਰਾਸ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਉਹ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਏਰੀਆ ਦੇ ਵਿੱਚ ਵੀ ਲਾਉਣਾ ਚਾਹੀਦਾ ਮੈਮ ਮੰਦਰ ਕਿਵੇਂ ਪਰਵਾਸੀ ਹੈਗੇ ਪਰਵਾਸੀ ਆ ਕੇ ਇੱਥੇ ਰਹਿ ਰਹੇ ਨੇ ਉਹਨਾਂ ਦੀ ਕੋਈ ਆਇਡੈਂਟੀ ਨਹੀਂ ਹੈਗੀ ਪੁਲਿਸ ਕੋਲ ਵੀ ਆਇਡੈਂਟੀ ਨਹੀਂ ਹੈਗੀ ਜੇ ਕਿਰਾਏ ਤੇ ਰਹਿੰਦੇ ਵੀ ਆ ਇਹਦੇ ਵਿੱਚ ਦੇਖੋ ਜੀ ਮੈਂ ਆਪਕੋ ਬਤਾਤੀ ਹੂੰ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਤੁਹਾਡੀ ਮੀਡੀਆ ਵੱਲੋਂ ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ ਹੁਣ ਵੀ ਕਹਿ ਰਹੇ ਹੈਗੇ ਆ ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਲਖਦੇ ਰੱਖਦੇ ਆ ਭਾਵੇਂ ਤੁਸੀਂ ਫੈਕਟਰੀ ਦੇ ਵਿੱਚ ਵਰਕਰ ਰੱਖ ਰਹੇ ਨੇ ਭਾਵੇਂ ਤੁਸੀਂ ਆਪਣਾ ਕੰਮ ਮਹੀਨੇ ਵਾਸਤੇ ਕੰਮ ਦਾ ਕਰਦਾ ਕੰਮ ਕਰਾ ਰਹੇ ਹੈਗੇ ਭਾਵੇਂ ਪੇਂਟਿੰਗ ਕਰਾ ਰਹੇ ਭਾਵੇਂ ਕੁਝ ਕਰਾ ਰਹੇਗੇ ਉਹਨਾਂ ਦੀ ਆਧਾਰ ਕਾਰਡ ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹੈ ਨੇ ਉਹਨਾਂ ਦਾ ਮੋਬਾਈਲ ਨੰਬਰ ਇਹ ਤਿੰਨੋਂ ਚੀਜ਼ੇ ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ ਇਹ ਥਿਸ ਇਜ਼ ਫॉर आवर ओन ਸੇਫਟੀ ਇਹ ਮੰਨ ਲਓ ਨਹੀਂ ਕਰਾਂਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਿੰ딴 ਦੀ ਧਰਾਵਾਂ ਦੇ ਤਹਿਤ ਕਸਟਾ ਨਹੀਂ ਇਹਦੇ ਵਿੱਚ ਦੇਖੋ ਜੀ ਪਹਿਲੇ 188 ਦਾ ਹੁੰਦਾ ਸੀਗਾ ਇਹ ਇਟ ਇਜ਼ ਅ ਕੀ ਕਹਤੇ ਹੈ ਪ੍ਰੀਕਾਸ਼ਨਰੀ ਮੇਜਰ ਹੁੰਦੀ ਹੈ ਇਟ ਇਜ਼ ਫॉर आवर ओन ਸੇਫਟੀ ਤੋਂ ਇਹਦੇ ਕਰਕੇ ਤੜੇ ਰਹੀ ਅਸੀਂ ਦੱਸ ਰਹੇ ਹੈਗੇ ਸੋ ਵੀ ਇਟ ਇਜ਼ ਇਸ ਵਿੱਚ ਡੀਸੀ ਸਰਵਰ ਲੋ ਆਰਡਰ ਹੁੰਦੇ ਹੈਗੇ ਕਿ ਆਪ ਇਸ ਪੇ ਕਰੋ ਸਾਰੇ ਵੈਰੀਫਿਕੇਸ਼ਨ ਕਰੋ ਜਿੰਨਾ ਦੀ ਤੁਸੀਂ ਕਰਦੇ ਰੱਖ ਰਹੇ ਹੈਗੇ ਤੋ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ ਬਰਦਰਨ ਅਦਰਵਾਈਜ਼ ਆਲਸੋ ਪ੍ਰੋਵੀਜ਼ਨ ਹੈਗੇ ਆ ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੇ ਜਿਨ੍ਹਾਂ ਨੇ ਵੀ ਤੁਸੀਂ ਕਰਤੇ ਰੱਖਣਾ ਚਾਹੁੰਦੇ ਹੋ ਵੈਰੀਫਿਕੇਸ਼ਨ ਜ਼ਰੂਰ ਕਰ ਲਿਓ ਜਿਹੜੇ ਜੀਡੀ ਨੋਟ ਦੇ ਉੱਪਰ ਬੰਗਲਾਦੇਸ਼ੀ ਆਏ ਬੈਠੇ ਨੇ ਉਹਨਾਂ ਬਾਰੇ ਕੋਈ ਰੱਡੀ ਨਹੀਂ ਇਹ ਇਹ ਮੁੱਦਾ ਫਿਰ ਅੱਪ ਚੈੱਕ ਕਰ ਲੈਣਾ ਮੈਡਮ ਅੰਦਰ ਕੀ ਵੀ ਬੜਾ ਕੋੜੀ ਵਗੈਰਾ ਦੇ ਰਹੇ ਆਂ ਅੰਦਰ ਨਹੀਂ ਜੀ ਉਹਨਾਂ ਨੇ ਇਹਨਾਂ ਨੇ ਰਸਾ ਯੂਜ਼ ਕੀਤਾ ਸੀਗਾ ਤੋ ਇਹ ਬੰਦਾ ਸਾਈਡ ਤੇ ਜਿਹੜਾ ਪਲਾਟ ਆਇਆ ਉੱਥੇ ਰਸ ਰਸਾ ਯੂਜ਼ ਕੀਤਾ ਸੀ ਜੀ ਹਾਂ ਜੀ ਸਾਈਡ ਤੇ ਪਲਾਟ ਦਾ ਪਹਿਲਾ ਮੰਦਰ ਆਇਆ ਮੈਂ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਨੂੰ ਮੈਂ ਨਾ ਅਮਰ ਜੱਲ ਦਾ ਪੱਤਰਕਾਰ ਹਾਂ ਉੱਥੇ ਹੀ ਰਹਿਣਾ ਜਿੱਥੇ ਮੰਦਰ ਹੈ ਜੀ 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 ਹਾਂ ਜੀ ਜਿਹੜੀ ਸੀਸੀਟੀਵੀ ਕੈਮਰਾ ਦੀ ਫੁਟੇਜ ਮੰਦਿਰ ਵੱਲੋਂ ਜਾਰੀ ਕੀਤੀ ਗਈ ਤਾਂ ਤੁਹਾਡੇ ਵੱਲੋਂ ਜਿਹੜੀ ਆਪਕੋ ਕੀ ਹੈ ਤਸਵੀਰ ਜੀ ਸਾਡੇ ਉੱਤੇ ਮੱਲੇ ਵਿੱਚ ਹੀ ਹੈ ਵੀ ਹੋਰ ਰੁਪੀ ਨਹੀਂ ਹੈਗੀ ਵੀ ਫਰਕ ਹੈ ਉਹਨਾਂ ਨੂੰ ਡਾਊਟ ਇੱਕ ਗੱਲ ਮੈਂ ਆਪਕੋ ਬਤਾ ਦਿੰਦਾ ਨਹੀਂ ਅਗਲੀ ਗੱਲ ਕਰਦੇ ਡਾਊਟ ਇੱਕ ਗੱਲ ਦੂਸਰੀ ਗੱਲ ਉਸੇ ਰੁਪੀ ਫੜੇ ਨਹੀਂ ਜਿਹੜੀ ਜਿਹਨੇ ਤਸਵੀਰਾਂ ਜਾਰੀ ਕਰੂਗਾ ਜਿਹੜੇ ਫੜੇ ਬਾਹਰ ਹੁਣੇ ਹੀ ਤਸੱਲੀ ਦੇ ਕਿ ਉਹਨਾਂ ਨੂੰ ਡਾਊਟਫੁਲ ਨਾ ਰਹੇ ਨਾ ਨਾ ਬੇਸਿਕ ਕਿਸੇ ਕੋ ਦੇਖੀ ਸੀ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ ਅਸੀਂ ਕਿਸੇ ਨੂੰ ਨਹੀਂ ਫਸਾਉ ਕਿਉਂਕਿ ਕੋਰਟ ਵਾਸਤੇ ਮੈਂ ਜਵਾਬ ਦੇਈਆਂ ਪਬਲਿਕ ਨਹੀਂ ਹੈਗੀ ਲੋਕਾਂ ਦੇ ਸਾਹਮਣੇ ਨਹੀਂ ਮੈਂ ਤੁਹਾਨੂੰ ਬਤਾਈ ਮੈਂ ਇਸੇ ਲਈ ਇਸੇ ਲਈ ਆਪਾਂ ਨੂੰ ਨਾ ਸੰਭਾਲ ਕੇ ਨਾ ਜੀ ਜੀ ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈ ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਫ ਕਰਨੀ ਹੁੰਦੀ ਹੈ ਐਵੀਡੈਂਸ ਜੀ ਜੀ ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਹੈ ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ ਉਹਦਾ ਫਿੰਗਰਪ੍ਰਿੰਟ ਹੈਗੇ ਆ ਉਹ ਸਾਰੀ ਚੀਜ਼ੇ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇਨਾ ਵੱਡਾ ਪ੍ਰੈਸ ਕੰਟਰੈਕਟ ਕਰਕੇ ਦੱਸ ਰਹੇ ਹਾਂ ਔਰ ਜੋ ਉਦੋਸ਼ ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੁਣ ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ हेयर स्टाइल ਜਿਵੇਂ ਵਾਲ ਦਾ ਸੀਗਾ ਉਹ ਤੁਸੀਂ ਆਪ ਦੇਖ ਸਕਦੇ ਹੈਗੇ ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ ਤੁਹਾਨੂੰ ਪਤਾ ਚੱਲ ਜਾਏਗਾ ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ ਉਹਨਾਂ ਨੂੰ ਫੜਕੇ ਲੈ ਕੇ ਆਏ ਆਪਾਂ ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੜੇ ਸਾਹਮਣੇ ਹੈਗਾ ਪੇਸ਼ ਕਰਾਂਗੇ ਜਲਦੀ ਸੀ ਜੀ ਮੈਡਮ ਜਲਦੀ ਸੀ ਜੀ ਮੈਡਮ ਤੁਹਾਡਾ ਜਿਹੜੀ ਜਿਹੜੀ ਤੈਨਤ ਆ ਇਹ ਹੈਗੇ ਜੀ ਆਪਣੇ एफआईआर ਨੰਬਰ ਇਹ ਆਪਣੀ ਨਵਾਂ ਜੋ ਕਾਨੂੰਨ ਲਾਗੂ ਹੋਇਆ ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ 3314 ਐਂਡ 305 299 ਵੀਰਸ ਇਹਦੇ ਵਿੱਚ ਸੈਕਰੀਲੇਜ ਵੀ ਹੈਗੇ ਜਿਵੇਂ ਪਹਿਲੇ ਤੁਸੀਂ 295 ਕਹਿੰਦੇ ਸੀਗੇ ਸੈਕਰੀਲੇਜ ਵੀ ਹੈਗੀ ਤੇ ਚੋਰੀ ਦੋਵਾਂ ਸੈਕਸ਼ਨ ਦੇ ਵਿੱਚ ਅਸੀਂ ਲਾਇਆ ਹੈ ਅ ਇਹ ਜੋ ਦੇਖੋ ਜੀ ਰੇਸ਼ਮ ਹੀ ਇਜ਼ ਅਰਾਊਂਡ 30 ਰੇਸ਼ਮ ਇਜ਼ ਅਰਾਊਂਡ 30 ਐਂਡ ਜੋ ਰਵੀ ਕੁਮਾਰ ਹੈ ਹੀ ਇਜ਼ ਅਰਾਊਂਡ 27 ਜੋਹਨੀ ਹੈ ਉਹ ਯੰਗ ਹੈ ਅਰਾਊਂਡ ਹੀ ਇਜ਼ ਇਰਲੀ 20ਸ ਜੇਕਰ ਮੈਡਮ 10 ਕੇ ਤੋਂ 600 ਗ੍ਰਾਮ ਬਿਲਕੁਲ ਜੀ ਉਹਨਾਂ ਦੀ ਜੋ ਟੀ ਇਹਦੇ ਚ ਟੀਮ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਅਸੀਂ ਵਕ ਵਕ ਰਾਜੇ ਦੇ ਵਿੱਚ ਗਏ ਨੇ ਪਿਛਲੇ 7 ਦਿਨਾਂ ਦੇ ਵਿੱਚ ਜੋ ਇਹਨਾਂ ਦੀ ਮਿਹਨਤ ਹੈ ਤੁਸੀਂ ਸਾਰੇ ਨੇ ਦੇਖ ਹੀ ਰਹੇ ਹੈਗੇ ਆ ਤੋਂ ਉਹਦੇ ਅਕੋਰਡਿੰਗਲੀ ਡੀਜੀਪੀ ਪੰਜਾਬ ਸਾਹਿਬ ਨੇ ਬਹੁਤ ਹੀ आ, मतलब खुले दिल से हमें हमने बताया है कि उनके उनका जे रिवॉर्ड बन है कि वो सारे असी किरा कराया जाए धन्यवाद इनमें देखिए जी, उनके आ, इन जी आ, शुरुआत हम करते हैं यहाँ से आ, सब तो पहले एस एस पी चंडीगढ़ है जी मैडम एस एस पी चंडीगढ़ है मैडम कंवरदीप कौर जी उनके साथ साथ एस एस पी ऊधम सिंह नगर उत्तराखंड है श्री मंजुनाथ जी है ये चौदह बैच के आई पी एस अफसर ने ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਇੱਕ ਹੋਰ ਅਫੀਸਰ ਹੈਗੇ ਆ ਚੰਦਰਸ਼ੇਖਰ ਜੀ ਹੈ ਉਹ ਵੀ ਉਦਮ ਸਿੰਘ ਨਗਰ ਦੇ ਹੈਗੇ ਉਹਨਾਂ ਦੇ ਨਾਲ ਲਖਨਊ ਪੁਲਿਸ ਤੇ ਇੱਕ ਸਬ ਇੰਸਪੈਕਟਰ ਸਾਹਿਬ ਨੇ ਸਾਨੂੰ ਬੜੀ ਮਦਦ ਕੀਤੀ ਸੀ ਜਦੋਂ ਅਸੀਂ ਰਿਜੂਲਰ ਨੂੰ ਅਰੈਸਟ ਕਰਨ ਗਏ ਸੀ ਇਹ ਜੋ ਤਿੰਨ ਜੋ ਹੈਗੇ ਸਾਰੇ ਅਫੀਸਰ ਉਸ ਦੇ ਨਾਲ ਆਪਣਾ ਆਪਣੀ ਸਟੇਟ ਦਾ ਜੋ ਬਟਾਲਾ ਪੁਲਿਸ ਦੇ ਚਾਰ ਮੈਂਬਰ ਜੋ ਆਏ ਸੀ ਕਿ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟ ਅਸਿਸਟੈਂਸ ਕਰਨੇ ਲਈ ਮੈਡਮ ਨਸ਼ਿਆ ਦਾ ਵੀ ਆਪਕੀ ਨਹੀਂ ਜੀ ਨਸ਼ਿਆ ਦਾਈ ਦੇ ਵਿੱਚ ਹਾਲੇ ਤੱਕ ਕੋਈ ਸਾਮੀ ਨਹੀਂ ਮੈਡਮ 3 ਕੇ 2 600 ਗ੍ਰਾਮ ਜੀ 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 ਕੈਸ਼ ਦਾ ਕੋ ਹੋਰ ਵੀ ਫੜਾ ਉਹ ਹਲੇ ਅਸੀਂ ਕਰ ਰਹੇ ਹੈਗੇ ਜੀ ਐਸ ਆਫ ਨਾਓ ਸਾਡੇ ਵੱਲੋਂ ਨਹੀਂ ਨਹੀਂ ਉਹ ਮੈਂ ਦੱਸਾਂਗੀ ਇਹਦੇ ਵਿੱਚ ਕੀ ਹੈ ਜੀ ਜੋ ਇੰਨੇ ਚੰਦੇ ਵੇਚਿਆ ਸੀਗਾ ਉਹਦਾ ਅਮਾਉਂਟ ਇਹ ਦੋਸ਼ੀਆਂ ਨੂੰ ਆਈ ਸੀ ਉਹਨਾਂ ਦੇ ਅਕਾਊਂਟ ਦੇ ਵਿੱਚ ਬੈਂਕ ਅਕਾਊਂਟ ਦੇ ਵਿੱਚ ਜੋ ਮੈਂ ਉਹ ਅਮਾਉਂਟ ਮੈਂ ਆਪਕੋ ਬਤਾ ਰਹੀ ਹੂੰ ਇਹਨਾਂ ਨੇ 3 ਲੱਖ ਦੇ ਆਸ-ਪਾਸ ਇਹਨਾਂ ਨੂੰ ਅਮਾਉਂਟ ਟ੍ਰਾਂਸਫਰ ਕੀਤੀ ਹੈਗੀ 3 ਲੱਖ ਉਹਨਾਂ ਨੂੰ ਅਸੀਂ ਫ੍ਰੀਜ਼ ਕਰਵਾਤੀ ਹੈਗੀ ਬੈਂਕ ਅਕਾਊਂਟ ਤੇ ਆਲਰੇਡੀ ਜੋ ਦੋਸ਼ੀਆਂ ਦੇ ਅਕਾਊਂਟ ਤੋਂ ਆਏ ਸੀਗੇ ਉਹ ਵੀ ਫ੍ਰੀਜ਼ ਕੀਤਾ ਹੈਗਾ ਔਰ ਜੋ ਸੁਨਿਆਰਾ ਹੈਗਾ ਉਹਨਾਂ ਦੇ ਅਕਾਊਂਟ ਵੀ ਅਸੀਂ ਫ੍ਰੀਜ਼ ਕੀਤੇ ਹੈਗੇ ਤਾਂਕਿ ਇਹ ਅੱਗੇ ਇਹਨਾਂ ਨੂੰ ਵਰਤੇ ਨਾ ਕਰ ਸਕੇ। ਵਰਪਨ ਨਹੀਂ ਸੀਗਾ ਜੀ ਕੋਈ ਵੀ ਰਸੀ ਰਸੀ ਯੂਜ਼ ਕਰਕੇ ਆ ਗਿਆ ਹੈ। ਰੋਡ ਜੋ ਹੁੰਦਾ ਸਬਲ ਹੁੰਦਾ ਸੀ ਜੋ ਪਲੇਟਿੰਗ ਕੱਢਣੇ ਕਿ ਧੰਨਵਾਦ ਜੀ ਤੁਹਾਡਾ।